ਅੱਜ ਲੋੜ ਹੈ ਕਿ ਸਾਰੇ ਵਿਧਾਇਕ ਹਰਮੀਤ ਸਿੰਘ ਪਠਾਣਮਾਜਰਾ ਦੇ ਹੱਕ ਦੇ ਵਿੱਚ ਉਤਰਨ ਤੇ ਉੱਥੇ ਹੀ ਦਿੱਲੀ ਵਾਲਿਆਂ ਦੇ ਖਿਲਾਫ ਭੜਾਸ ਕੱਢਣ, ਪਰੰਤੂ ਅਜਿਹਾ ਨਹੀਂ ਹੋਵੇਗਾ ਕਿਉਂਕਿ ਅਗਲਿਆਂ ਨੇ ਧੌਣ ਦੇ ਉੱਤੇ ਲੱਤ ਰੱਖੀ ਹੋਈ ਹੈ ਤੇ ਜੋ ਵੀ ਦਿੱਲੀ ਵਾਲਿਆਂ ਦੇ ਖਿਲਾਫ ਬੋਲੇਗਾ, ਉਸ ਦੇ ਖਿਲਾਫ ਪਰਚਾ ਜ਼ਰੂਰ ਦਰਜ ਕੀਤਾ ਜਾਵੇਗਾ। ਇਹ ਬਿਆਨ ਰਾਜ ਸਿੰਘ ਖਾਲਸਾ ਦੇ ਵੱਲੋਂ ਦਿੱਤੇ ਗਏ ਨੇ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਹਰਮੀਤ ਸਿੰਘ ਪਠਾਣਮਾਜਰਾ ਨੇ ਦਿੱਲੀ ਵਾਲਿਆਂ ਦੇ ਖਿਲਾਫ ਬੋਲਿਆ ਤੇ ਉੱਥੇ ਹੀ ਪੰਜਾਬ ਦੇ ਹੱਕ ਦੇ ਵਿੱਚ ਗਰਜਦਾ ਹੋਇਆ ਨਜ਼ਰ ਆਇਆ, ਪਰੰਤੂ ਦੂਜੇ ਪਾਸੇ ਉਸ ਤੇ ਹੀ ਉਲਟ ਪਰਚਾ ਕਰ ਲਿਆ ਗਿਆ। ਪਰੰਤੂ ਹੁਣ ਅੱਜ ਸਾਰੇ ਵਿਧਾਇਕਾਂ ਨੂੰ ਲੋੜ ਹੈ ਕਿ ਉਸ ਦੇ ਹੱਕ ਦੇ ਵਿੱਚ ਖੜਨ, ਪਰੰਤੂ ਅਜਿਹਾ ਨਹੀਂ ਹੋਏਗਾ ਕਿਉਂਕਿ ਦਿੱਲੀ ਵਾਲਿਆਂ ਨੇ ਸਾਰੇ ਹੀ ਵਿਧਾਇਕ ਜਿਹੜੇ ਕਿ ਵੱਸ ਦੇ ਵਿੱਚ ਕੀਤੇ ਹੋਏ ਨੇ। ਅਜਿਹੇ ਜਿਹੜੇ ਕਿ ਬਿਆਨ ਦਿੱਤੇ ਜਾ ਰਹੇ ਨੇ। ਹੋਰ ਕੀ ਕੁਝ ਕਹਿਣਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਕੇਜਰੀਵਾਲ ਹੋਰਾਂ ਨੇ ਇੱਕ ਤੀਰ ਦੇ ਨਾਲ ਦੋ ਨਿਸ਼ਾਨੇ ਲਾਏ ਨੇ। ਜਿਹੜਾ ਹਰਮੀਤ ਪਠਾਣਮਾਜਰਾ ਹੈ, ਜਦੋਂ ਤੱਕ ਉਹ ਸਰਕਾਰ ਦੇ ਨਾਲ ਸੀ, ਜਦੋਂ ਉਹਨਾਂ ਦੀ ਹਾਮੀ 'ਚ ਹਾਮੀ ਭਰਦਾ ਸੀ, ਭਾਵੇਂ ਕਿ ਉਹਨੇ ਕੋਈ ਗਲਤ ਕੰਮ ਕੀਤਾ ਹੋਵੇ ਤਾਂ ਉਦੋਂ ਉਹ ਸਹੀ ਸੀ, ਪਰ ਜਦੋਂ ਮਾੜਾ ਜਿਹਾ ਦਿੱਲੀ ਵਾਲਿਆਂ ਦੇ ਖਿਲਾਫ ਬੋਲਿਆ, ਬੋਲਿਆ ਕਿ ਹੜ੍ਹਾਂ ਦੀ ਸਥਿਤੀ ਬਾਰੇ ਉਹਨਾਂ ਦੀ ਨਲਾਇਕੀ ਦੱਸੀ, ਤਾਂ ਨਾਲ ਦੀ ਨਾਲ ਹਰਮੀਤ ਪਠਾਣਮਾਜਰਾ ਬਲਾਤਕਾਰੀ ਹੋ ਗਿਆ। ਇਹ ਹੈ ਦਿੱਲੀ ਮਾਡਲ। ਜੇ ਹਜੇ ਵੀ 92 ਦੇ 92 ਕਿੰਨੇ ਵੀ ਨੇ, 92, 93, 94 ਜਿੰਨੇ ਵੀ ਹੈਗੇ ਨੇ, ਪਠਾਣਮਾਜਰੇ ਦੇ ਨਾਲ ਨਾ ਖੜੇ, ਦਿੱਲੀ ਵਾਲਿਆਂ ਦੀ ਝੋਲੀ 'ਚ ਜਾ ਕੇ ਡਿੱਗੇ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਹਾਲ ਤੁਹਾਡਾ ਵੀ ਇਹੀ ਹੋਣਾ ਹੈ। ਪਰਚੇ ਨਾਲ ਦੀ ਨਾਲ ਦਿੱਲੀ ਵਾਲੇ ਤਿਆਰ ਖੜੀ ਬੈਠੇ ਐ। ਜਿਹੜਾ ਵੀ ਕੋਈ ਪੰਜਾਬ ਦਾ MLA Delhi ਵਾਲਿਆਂ ਦੇ ਖਿਲਾਫ ਬੋਲੂਗਾ, ਨਾਲ ਦੀ ਨਾਲ ਪਰਚਾ ਕਰਕੇ ਉਹਦੀ ਕਿਰਦਾਰ ਕੁਸ਼ੀ ਕੀਤੀ ਜਾਊਗੀ। ਕਿਸੇ ਨੇ ਕੋਠੀਆਂ ਪਾ ਲੀਆਂ, ਕਿਸੇ ਨੇ ਕੁਛ ਕਰ ਲਿਆ, ਕਿਸੇ ਨੇ ਕੁਛ ਕਰ ਲਿਆ, ਕਿਸੇ ਦੀ ਆਮਦਨ ਨਾਲੋਂ ਮਤਲਬ ਆਮਦਨ ਵੱਧ ਗਈ ਹਨਾ, ਖਰਚੇ ਵਧਾ ਲਏ, ਉਹਨਾਂ ਦੇ ਪਰਚੇ ਕਰ ਦੇਣੇ ਆ। ਕਿਸੇ ਨਾ ਕਿਸੇ ਤਰੀਕੇ ਨਾਲ ਪੰਜਾਬ ਦੇ ਐਮਐਲਏਆਂ ਦੇ ਉੱਪਰ ਲੱਤ ਰੱਖਣੀ ਹੈ ਕੇਜਰੀਵਾਲ ਨੇ, ਤੇ ਤੁਹਾਨੂੰ ਭਰਾਵੋ ਸਿਰ ਨਹੀਂ ਚੁੱਕਣ ਦੇਣਗੇ, ਤੁਹਾਡਾ ਸਿਰ ਉਦੀਂ ਨੱਪ ਦਿਆ ਕਰਨਗੇ ਜੇ ਨਾ ਇਕੱਠੇ ਹੋਏ, ਜੇ ਅੱਜ ਪਠਾਣਮਾਜਰੇ ਦੇ ਹੱਕ 'ਚ ਨਾ ਖੜੇ। ਇੱਕ ਤੀਰ ਨਾਲ ਦੋ ਨਿਸ਼ਾਨੇ। ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਬਹੁਤ ਮਾੜੀ ਹੈ। ਜਿਹੜੀਆਂ ਸਰਕਾਰ ਦੀਆਂ ਨਲਾਇਕੀਆਂ ਸੀ ਉਹ ਬਿਲਕੁਲ ਸਾਹਮਣੇ ਆ ਗਈਆਂ। ਜਦੋਂ ਇਹ ਵਿਰੋਧੀ ਧਿਰ ਦੇ ਵਿੱਚ ਭਗਵੰਤ ਮਾਨ ਹੁੰਦਾ ਸੀ ਨਾ, ਉਦੋਂ ਇਹ ਨਲਾਇਕੀਆਂ ਗਿਣਾਉਂਦਾ ਹੁੰਦਾ ਸੀ ਮੌਜੂਦਾ ਸਰਕਾਰਾਂ ਦੀਆਂ, ਪਿਛਲੀਆਂ ਸਰਕਾਰਾਂ ਦੀਆਂ। ਇਹ ਨਾਲੇ ਸਫਾਈ ਨਹੀਂ ਕਰਦੇ ਜੀ, ਇਹ ਐ ਨਹੀਂ ਕਰਦੇ ਜੀ, ਉਹ ਨਹੀਂ ਕਰਦੇ ਜੀ। ਆ ਹੁਣ ਦੇਖ ਲਓ, 3 ਸਾਲਾਂ ਦੇ ਵਿੱਚ ਦੋ ਵਾਰੀ ਹੜ੍ਹ ਆ ਗਏ, ਕੀ ਤਿਆਰੀਆਂ ਕੀਤੀਆਂ ਨੇ ਪੰਜਾਬ ਦੀ ਸਰਕਾਰ ਨੇ ਬਈ? ਇਹ ਸਰਕਾਰ ਨਕਲੀ ਇਨਕਲਾਬੀਆਂ ਦੀ ਸਰਕਾਰ ਹੈ। ਪਹਿਲਾਂ ਸਾਨੂੰ BBMA ਦੇ ਵਿੱਚੋਂ ਕੱਢਿਆ, ਉਦੋਂ ਇਹ ਚੁੱਪ। ਜੇ ਅੱਜ ਸਾਡਾ ਬੰਦਾ ਉੱਥੇ ਹੁੰਦਾ ਤਾਂ ਉਹਨੇ ਦੇਖਣਾ ਸੀ ਕਿੰਨਾ ਪਾਣੀ ਛੱਡਣਾ, ਕੀ ਕਰਨਾ। ਸਾਡੀ ਤਾਂ ਹਿੱਸੇਦਾਰੀ ਖਤਮ ਕਰਤੀ।
ਉਦੋਂ ਚੁੱਪ। ਤੇ ਅੱਜ ਜੇ ਪਠਾਨ ਮਾਜਰੇ ਨੇ ਮਾੜਾ ਕਿਹਨਾਂ ਦੇ ਕਿਸੇ ਅਫਸਰ ਨੂੰ ਕਹਿਤਾ ਕਿ ਇਹਦੀਆਂ ਨਲਾਇਕੀਆਂ ਕਾਰਨ ਬੰਨ ਟੁੱਟੇ ਨੇ ਜਾਂ ਸਫਾਈ ਨਹੀਂ ਕੀਤੀ, ਜਾਂ ਇਹਨਾਂ ਦੇ ਵਿੱਚੋਂ ਜਦੋਂ ਮਿੱਟੀ ਲੋਕ ਚੱਕਦੇ ਸੀ ਪਹਿਲਾਂ ਹੀ ਚੱਕ ਕੇ ਲੈ ਜਾਂਦੇ ਸੀ, ਖੇਤਾਂ 'ਚ ਪਾ ਲੈਂਦੇ ਸੀ, ਪਰ ਹੁਣ ਮਨਜ਼ੂਰੀਆਂ ਲੈਣੀਆਂ ਪੈਂਦੀਆਂ ਨੇ, ਤਾਂ ਸਾਰੀ ਸਰਕਾਰ ਹੀ ਉਸ ਅਫਸਰ ਦੇ ਨਾਲ ਜਾ ਕੇ ਖੜ ਗਈ ਯਾਰ। ਫਿਰ ਇਹਦਾ ਮਤਲਬ ਜਦੋਂ ਇੱਥੇ MLA safe ਨਹੀਂ ਹੈਗੇ, MLA ਤੇ ਪਰਚੇ ਕੀਤੇ ਜਾ ਰਹੇ ਨੇ, ਤੇ ਫਿਰ ਸਾਡੇ ਵਰਗੇ ਆਮ ਬੰਦੇ ਕਿੱਥੋਂ ਸੇਫ ਹੋਣਗੇ ਜਿਹੜੇ ਸਰਕਾਰ ਦੇ ਨਿੱਤ ਵਿਰੋਧ ਕਰਦੇ ਆ? ਪਠਾਨ ਮਾਜਰਾ ਤਾਂ ਇੱਕ ਵਾਰੀ ਬੋਲਿਆ, ਨਾਲ ਦੀ ਨਾਲ ਚੱਕ ਕੇ ਉਹ ਤੇ ਪੁਰਾਣਾ ਪਰਚਾ ਪਾਤਾ। 3 ਸਾਲਾਂ ਤੋਂ ਇਹੀ ਕੇਜਰੀਵਾਲ ਹੋਰੀ ਪਠਾਨ ਮਾਜਰੇ ਦੇ ਨਾਲ ਸੀ, ਹਾਈ ਕੋਰਟਾਂ ਤੱਕ ਕੇਸ ਲਵਾਏ, ਤੇ ਅੱਜ ਜਦੋਂ ਪਠਾਨ ਮਾਜਰਾ ਇਹਨਾਂ ਦੇ ਵਿਰੁੱਧ ਬੋਲਿਆ ਤੇ ਅੱਜ ਉਹੀ ਪਰਚਾ ਪਾ ਕੇ ਉਹਨੂੰ ਗ੍ਰਿਫਤਾਰ ਕਰ ਲਿਆ ਸੀ। ਤੇ ਇੱਕ ਹੋਰ ਦੇਖੋ ਵੱਡੀ ਕਹਾਣੀ ਕਿਵੇਂ ਉਲਝਾਈ ਜਾ ਰਹੀ ਹੈ ਪ੍ਰਸ਼ਾਸਨ ਵੱਲੋਂ।